ਭੈਣ ਦੇ ਯਾਰ ਦੇ ਤਾਂ ਅੱਜ ਤਾਂ ਨਸ਼ੇ ਨੇ ਵੀ ਕੰਮ ਕਰੇ ਧੀ ਚੋਦੇ ਦਾ।
ਐਵੇਂ ਅਗਰ ਆ ਜਾਓ।
ਭਰਾਵਾ ਕਿਹੜੇ ਮੰਦੇ ਹੀ ਆ ਯਾਰ ਹਾਲ, ਕੀ ਦੱਸੀਏ।
ਮੈਂ ਜਮਾ ਕੱਛਾ ਜੀ ਹੋਇਆ ਪਿਆ।
ਉਹ ਇਕੱਠਾ ਯਾਰ, ਮੈਂ ਲੈ ਨਰਮ ਦੇਤੀ ਐਤਕੀ ਯਾਰ ਕੰਜਰ ਨੇ।
ਨਸ਼ਾ।
ਹੋਰ ਯਾਰ, ਮੈਂ ਤਾਂ ਦੂਜੀ ਵਾਰ ਖਾ ਲਿਆ, ਅਸਰ ਜਿਹਾ ਕਰੇ ਨਹੀਂ ਕੰਜਰ।
ਦੇਖੋ ਭਰਾਵਾ, ਕੋਈ ਕੱਦੂ ਕੁੱਦੂ ਪੀ ਕੇ ਦੇ ਵਿੱਚ।
ਕੱਦੂ, ਹਾਂ ਕੱਦੂ ਭਿਉਂ ਕੇ ਦੇਖੂੰਗਾ।
ਹੈਂ? ਹੈਂ, ਹਾਂ, ਭਿਉਂ ਕੇ ਦੇਖੀ ਨੀ ਨਾ।
ਭਿਉਂ ਕੇ। ਉਹ ਜਿਹੜੀ ਪਿਛਲੇ ਗੇੜੇ ਲਿਆਇਆ ਸੀ ਮੈਂ, ਜਦੋਂ ਬਾਟੀ ਚ ਪਾਈ ਭੈਣ ਦੇਣੇ ਨੇ ਰੋਟੀਆਂ ਹੀ ਬਚੂਰੀਆਂ ਪਈਆਂ ਨਿਰੀਆਂ।
ਹਾਂ। ਅੱਛਾ।
ਉਹ ਮੈਂ ਕਿਹਾ ਤੇਰਾ ਬੇੜਾ ਬਹਿ ਜੇ ਤੇਰਾ, ਊਂ ਹੀ ਲੈ ਲੈਂਦਾ ਮੈਂ ਇੱਥੋਂ 10 ਰੁਪਏ ਮੰਗ ਕੇ।
ਉਹ ਭੈਣ ਦੇ ਯਾਰ ਦੇ ਦਾ ਫਿਰ ਤਾਂ ਔਖਾ ਹੋ ਗਿਆ ਤੇਰਾ। ਅੱਜ ਸਹੀ ਹੈ ਮਾੜਾ ਮੋਟਾ।
ਔਰ ਯਾਰ ਮਾੜਾ ਮੋਟਾ ਦੋ ਵਾਰੀ ਖਾ ਲਈ।
ਹੱਥ ਪਟਾ ਲੈ ਨਾਲ ਅੱਧੀ ਕੁ ਗੋਲੀ ਖਾ ਲੈ, ਬੜਾ ਚੱਲੂ।
ਜੀ ਵਾਲੀ।
ਹਾਂਜੀ ਬੜੀ।
ਜੀ ਵਾਲੀ ਯਾਰ, ਉਹ ਤਾਂ ਭੈਣ ਦੇ ਯਾਰ ਦੀ ਘਬਰਾਹਟ ਜੇ ਕਰ ਦਿੰਦੀ ਆ।
ਫਿਰ ਮੂੰਹ ਤੱਤਾ ਕਰ ਲੈ।
ਮੂੰਹ ਤੱਤਾ।
ਬੀੜੀ ਲਾ ਲੈ।
ਬੀੜੀ ਦਾ ਸੂਟਾ ਯਾਰ ਕਾਹਨੂੰ।
ਟੈਲੀਫੋਨ ਕਿਹਦਾ ਆ ਗਿਆ?
ਓਏ ਇਹ ਵੀ ਕੰਜਰਾਂ ਦੇ ਵਾਢੀ ਵਾਲੇ ਦੇ ਰੁਪਈਏ ਰਹਿੰਦੇ ਆ, ਉਹ ਨਾ ਹੋਵੇ ਓਏ।
ਹੈਂ?
ਉਹ ਨਾ ਹੋਵੇ ਵਾਢੀ ਵਾਲਾ।
ਬਾਜੀਆਂ ਨੂੰ ਕਿਹਾ ਸੀ 10 ਦਿਨ ਖੜ ਜਾ, ਹੁਣ ਹੈ ਹੀ ਨਹੀਂ ਗੇ, ਕਿੱਥੋਂ ਦੇ ਦਈਏ।
ਹੈਲੋ, ਬਾਜ ਬਦਲ ਕੇ ਬਾਜ।
ਬਾਜ ਬਦਲ।
ਆਏ ਹੋ ਜੀ।
ਹਾਂ, ਹੋਰ ਲੱਗੇ।
ਹੈਲੋ।
ਕਾ ਗਲਤ ਲੱਗ ਗਿਆ।
ਭਾਈ ਕੌਣ ਬੋਲਦਾ? ਹਾਂ ਹਾਂ।
ਕਹਿ ਦੇ ਆ ਜਾ ਫਿਰ ਲੈ ਜਾ, ਅੱਧੇ ਅੱਧੇ ਦੇ ਦਿਆਂਗੇ।
ਚੰਗਾ ਚੰਗਾ।
ਭੈਣ ਦਾ ਜ਼ਰੂਰ ਤਾਂ ਨਹੀਂ।
ਉਹ ਚੰਗਾ, ਟੈਲੀਫੋਨ ਕੱਟ ਕੇ ਨਾ, ਅਸੀਂ ਕਿਸੇ ਮੀਟਿੰਗ 'ਚ ਬੈਠੇ ਯਾਰ।
ਹਾਂ।
ਦਾ ਦਾ।
ਕਹ ਫੈਕਟਰੀ ਨਾਲ ਬੈਠਾ, ਪਾਣੀ ਦੀ ਮੀਟਿੰਗ ਹੈ।
ਹਾਂ, ਇਹ ਚਾਹ ਰੱਖ ਦਿਓ ਜੀ, ਰੱਖ ਦਿਓ, ਰੱਖ ਦਿਓ, ਕੋਈ ਨਹੀਂ।
ਹਾਂ।
ਹਾਂ, ਸਮੋਸਾ ਲੈ ਲਓ।
ਕੋਈ ਨਾ, ਖੜ ਜਾ।
ਚੰਗਾ ਜੀ।
ਕੱਟਤਾ।
ਕੱਟ।
ਪਾਤੀ ਦਾਬ।
ਬਹੁਤ ਆ, ਪਰ ਮੈਂ ਕਿਹਾ ਮੀਟਿੰਗ 'ਚ ਬੈਠੇ ਆ।
ਬਾਬਾ ਕੀ ਕਹਿੰਦਾ?
ਕਹਿੰਦਾ ਕੋਈ ਨਹੀਂ।
ਅੱਛਾ।
ਆਓ।
ਚੱਲ ਹਾਂ ਹੀ ਪੜ ਕੇ ਆ ਕੇ ਰੱਖਿਆ ਕਰੂ ਤਾਂ ਮੈਨੂੰ ਪਤਾ ਹੀ ਹੈ, ਫੋਨ ਹੀ ਪੈਂਦਾ ਹੈਂ?
ਅਸੀਂ ਰੱਖਾ ਨਿਆਂ ਹੀ ਨਾ ਦਿੱਤਾ। ਦੇ ਲੈਣ ਵਾਲੇ ਨੂੰ ਨਿਆਂ ਹੀ ਨਾ ਦਿੱਤਾ।
ਆ ਨਿਆਂ ਹੀ ਨਾ ਦਿੱਤਾ, ਕਹਿ ਦੇ ਵੀ ਅਸੀਂ ਤਾਂ ਬਾਹਲੀ ਦੂਰ ਬੈਠੇ ਹਾਂ।
ਬਾਹਲੀ ਦੂਰਾਂ ਭਰਾਵਾ।
ਹਾਂ, ਹੋਰ ਹੀ ਰਸਤਾ ਕਿਤੇ।
ਹੋਰ।
ਕਰਾਂ ਇੱਕ ਤਾਂ ਯਾਰ ਨਾ ਜਿਹੜੀ ਆਪਣੀਆਂ ਕਣਕ ਕਰਾਂ ਦੋਈ ਸੁਗੜੇ ਹੀ ਦੁਬਾਰੇ ਕਰੀ ਸੀ।
ਗੇੜਾ ਮਾਰੇ ਨਹੀਂ ਗਿਆ ਯਾਰ ਮੈਥੋਂ ਤਾਂ।
ਮਾਰਦਾ ਹੀ ਨਹੀਂ ਹੈ ਵਿਹਲਾ, ਇੱਥੇ ਡਿੱਗਿਆ ਪਿਆ ਘਰੇ।
ਡਿੱਗੇ ਪਏ ਨੂੰ ਮੈਂ ਦੱਸ ਕੀ ਕਰਾਂ?
ਇੱਥੇ ਕੀ ਮੂੰਹ ਚੁੰਗਣਾ।
ਭੈਣ ਦਾ ਯਾਰ ਤੇ ਮੇਰਾ ਜੀ ਕਰਦਾ ਯਾਰ।
ਹੈਂ?
ਮੇਰਾ ਜੀ ਕਰਦਾ ਡਿੱਗਣ ਨੂੰ।
ਤੇ ਫਿਰ
ਭੈਣ ਚੋਦ ਦੀ ਚੰਗੀ ਐਮਪੀ ਵਾਲੀ ਹੋਵੇ, ਮਾਰਿਆ ਹੋਵੇ ਕਾਰਡ, ਉੱਤ ਦੀ ਮਿੱਠਾ ਜਿਹਾ ਖਾਧਾ ਵੇ, ਮੇਰੇ ਸਾਲੇ ਦੀ ਕਿਹੜੇ ਬੰਨ ਦਿੰਦੀ ਆ।
ਬਈ ਆਪਾਂ ਤਾਂ ਫੀਮ ਲਾ ਕੇ ਆਇਆ ਸੀ, ਮੈਂ ਤਾਂ ਡੱਕਾ ਉਧਰ ਗਿਆ ਸੀ ਬੰਬਰ ਕੋਲੇ, ਸੀਤੇ ਕੋਲੇ, ਉਹ ਲਈ ਫਿਰਦਾ ਸੀ ਫੀਮ।
ਕੀ? ਅੱਛਾ, ਭੈਣ ਦਾ ਜਰਾ
ਮੈਂ ਤਾਂ ਖਾ ਆਇਆ ਪੂਰਾ, ਐਵੇਂ ਕਹਿੰਦਾ ਆਪਾਂ ਕਹਿਣੇ ਕਿਆ ਬਈ।
ਤੂੰ ਤਾਂ ਫਰੀ ਦੀ ਢੂਈ ਮਾਰਦਾ।
ਹਾਂ, ਮੈਂ ਕਹਿੰਦਾ ਇਹ ਘੋਲ ਕਰਨੀ ਆ ਜਾ ਇੱਥੇ ਹੁਣ ਸਿੱਟ ਲੂ ਤੈਨੂੰ।
ਨਾ ਭਰਾਵਾ, ਮੈਂ ਤਾਂ ਨਹੀਂ ਹਜੇ ਕਰਦਾ।
ਹੈਂ,
ਦੁਪਹਿਰੇ ਜੇ ਦੇਖਾਂਗੇ, ਜਦੋਂ ਚੰਗੀ ਧੁੱਪ ਨਿਕਲ ਆਈ ਨਾ, ਉਦੋਂ ਦੇਖਾਂਗੇ।
ਦੁਪਹਿਰੇ ਦੇਖ ਲਈ। ਹਾਂ, ਦੁਪਹਿਰੇ ਦੇਖ ਲਈ ਗੁਜ਼ਾਰਾ। ਮੁੰਡਾ ਕਿੱਧਰ ਗਿਆ ਆਪਣਾ?
ਉਹ ਪਤਾ ਨਹੀਂ ਯਾਰ, ਚਾਹ ਦੀ ਘੁੱਟ ਦੁਬਾਰੇ ਹੋਰ ਬਣਾ ਲੈਂਦੇ ਓਏ, ਚਾਹ ਦੀ ਘੁੱਟ ਹੈਂ।
ਹੈਂ, ਬਣਾ ਲੈ, ਬਣਾ ਲੈ।
ਮੈਂ ਇੱਥੋਂ ਤਾਂ ਕੋਈ ਨਹੀਂ ਬਣਦੀ ਯਾਰ।
ਤੂੰ ਹੀ ਬਣਾਉਣੀ ਹੁਣ, ਮੈਂ ਕਿੱਥੋਂ ਬਣਾ ਲਿਆ ਤੈਨੂੰ?
ਉਹ ਕਿੱਧਰ ਗਿਆ ਯਾਰ ਆਪਣਾ ਛੋਟਾ ਜਿਹਾ, ਤੜਕੇ ਦਾ ਦੇਖਿਆ ਹੀ ਨਹੀਂ ਯਾਰ।
ਜੈਲਾ ਪਤਾ ਨਹੀਂ ਯਾਰ, ਮੈਂ ਤਾਂ ਖੇਡੇ ਖੁੱਡਣ ਬਾਗੇ ਬੈਟ ਬੱਲਾ।
ਹਾਂ, ਉਹ ਕੁੱਤਿਆਂ ਵਾਂਗੂ ਮੇਰਾ ਸਾਲੜਾ
ਇਹ ਤਾਂ ਉਹਦੇ ਬਚਤ ਰਹਿ ਗਈ, ਇਹਨੇ ਦੱਸਿਆ ਨਹੀਂ।
ਕਿੱਦਾਂ ਓਏ?
ਡਿਸਟ੍ਰੀਬਿਊਟਰ ਤੇ ਖੇਡੋ ਵੱਜੀ ਸੀ ਇਹਦੇ, ਹੋਰ ਜਿਹੜਾ ਉੱਥੇ ਬੈਟ ਬੱਲਾ ਖੇਡਣ ਗਿਆ ਸੀ, ਬਚਤ ਰਹਿ ਗਈ ਇਹਨੇ।
ਅੱਛਾ ਅੱਛਾ ਜੀ,
ਮੈਨੂੰ ਤਾਂ ਉਹਨਾਂ ਦੇ ਮੁੰਡੇ ਨੇ ਦੱਸਿਆ, ਚਮਕੌਰ ਕੇ ਨੇ, ਕਹਿੰਦਾ ਤਾਇਆ ਇਹ ਤਾਂ ਬਚ ਗਿਆ ਤੁਹਾਡੇ ਵਾਲਾ ਮੁੰਡਾ।
ਚਮਕਾ ਕੀ ਕਹਿੰਦਾ ਤੂੰ? ਤੈਨੂੰ ਮੇਰਾ ਸਾਲਾ 2 ਦਿਨ ਅੰਦਰੋਂ ਨਹੀਂ ਨਿਕਲਿਆ।
ਹਾਂ, ਮੈਂ ਉਹਨੂੰ ਪੁੱਛਿਆ ਸੀ ਤਾਂ ਮੈਨੂੰ ਕਹਿੰਦਾ ਨਾ ਚਾਚਾ, ਕਹਿੰਦਾ ਮੇਰੇ ਤਾਂ ਵੱਜੀ ਨਹੀਂ, ਕਹਿੰਦਾ ਮੁੱਕਰ ਗਿਆ।
ਅੱਛਾ,
ਕਿਤੇ ਭੈਣ ਚੋਦ ਦੇ ਦਾ ਨਾ ਕੰਮ ਛੱਡ ਜੇ।
ਆਏ ਤਾਂ ਕੀ ਹੱਲੂ ਯਾਰ, ਟਰਾਂਸਫਾਰਮ ਨਹੀਂ ਹੱਲਦਾ ਕਰ
ਵੱਜੀ ਯਾਰ ਖਿੱਡੋ, ਮੈਨੂੰ ਪਤਾ ਕਾਸਕੋ ਦੀ ਗੇਂਦ ਸੀ, ਬਾਜੀ ਨੇ ਮਾਰੀ ਤੇ ਬੱਚਾ ਗੇਂਦ।
ਮਕਾਨ ਦੱਸਿਆ ਜਿਹੜਾ ਉਹ ਨਾ ਅੱਧੀ ਅੱਧੀ ਰਾਤ ਤੱਕ ਘਰੇ ਨਹੀਂ ਵੜਦਾ, ਠੀਕ ਆ?
ਹਾਂ ਹਾਂ,
ਜੋ ਕੰਮ ਨੂੰ ਕਹਿ ਦਈਏ, ਮੇਰਾ ਸਾਲਾ ਤਾਂ ਵੱਢ ਖਾਣਿਆਂ ਵਾਂਗੂ ਆਉਂਦਾ।
ਹੱਥੋਂ ਗਿਆ ਮੁੰਡਾ।
ਹੱਥੋਂ ਗਿਆ ਤੇ ਮੈਨੂੰ ਐਂ ਲੱਗਦਾ ਤੇ ਲੱਛਣ ਚੰਗੇ ਨਹੀਂ ਲੱਗਦੇ,
ਹਾਂ, ਜਮਾ ਹੀ ਨਹੀਂ ਕਿਸੇ ਪਾਸੋਂ।
ਮੈਨੂੰ ਲੱਗਦਾ ਖਤਰਨਾਕ ਆ ਕੰਮ।
ਜਾਂ ਤਾਂ ਇਹ ਮੇਰੀ ਗੱਲ ਸੁਣ, ਆਚਕੀ ਚ ਪੈ ਜੂ ਜਾਂ ਪਊ ਨਸ਼ੇ ਪੱਤੇ ਚ, ਇਹਨੂੰ ਸੰਭਾਲ ਲੈ, ਮੈਂ ਤੈਨੂੰ ਦੱਸਾਂ।
ਮੈਨੂੰ ਤਾਂ ਐਂ ਲੱਗਦਾ ਮੇਰੇ ਸਾਲੇ ਨੇ
ਖਬਰਾਂ ਗਾਇ ਆਉਣ ਲੱਗ ਗਈਆਂ।
ਕਿਸੇ ਨਾਲ ਕਾਟੀ ਨਾ ਪਾ ਰੱਖੀ ਵੀ ਭੈਂਦਣੇ ਨੇ, ਕਾਟੀ ਨਾ ਪਾ ਰੱਖੀ ਵੀ ਭੈਂਦਣੇ ਨੇ।
ਹੈਂ,
ਉਹ ਟੈਲੀਫੋਨ ਜਿਹਾ ਲੈ ਕੇ ਬੈਠਾ ਰੂ, ਉਂਗਲਾਂ ਇਹ ਮਾਰੀ ਜਾਊ ਐਂ। ਮੈਂ ਕਿਹਾ ਮੇਰਾ ਸਾਲਿਆ ਤੇਰੀ ਨਿਗਾਹ ਘੱਟ ਜੂ ਓਏ ਨਿਗਾਹ।
ਉਹ ਤਾਂ ਊਂ ਚਲਾਉਂਦਾ ਇੰਸਟਾਗ੍ਰਾਮ।
ਸਾਲਾ ਇੰਸਟਾਗ੍ਰਾਮ ਦਾ ਐ ਕਿਵੇਂ ਚਲਾ ਲੂ ਯਾਰ, ਉਹ ਅਣਜਾਣ ਬੰਦਾ।
ਲੈ ਮੈਨੂੰ ਦੱਸਿਆ ਉਹਨੇ ਤਾਏ ਨੇ, ਮੂਵੀਆਂ ਦੇਖਦਾ, ਮੈਨੂੰ ਪਤਾ ਸਾਰਾ।
ਭੈਣ ਦਾ ਯਾਰ ਕਿਤੋਂ ਬਿਨਾਂ ਕੱਪੜਿਆਂ ਵਾਲੀਆਂ ਤਾਂ ਨਹੀਂ ਦੇਖਦਾ ਫਿਲਮਾਂ ਜੀ,
ਵੇਖੋ ਭਾਈ, ਆਪਾਂ ਤਾਂ ਨਹੀਂ ਲਾਈ ਸਾਹਮਣੇ ਕਦੇ, ਆਪਾਂ ਤਾਂ ਨਾ ਗੱਲ ਕਰੀ ਕੋਈ ਇਹੋ ਜਿਹੀ।
ਪਤਾ ਕੋਈ ਨਹੀਂ। ਸਾਰਾ ਦਿਨ ਮੇਰਾ ਸਾਲਾ, ਮੈਂ ਇੱਕ ਦਿਨ ਦੇਖਿਆ ਅੰਦਰ ਬੈਠਾ, ਕੁਦਰਤੀ ਮੈਂ ਬਾਗ ਕੇ ਚਾਦਰ ਆਇਆ ਚੱਕਣ ਤੇ ਮੈਂ ਬੰਨਣ ਗਿਆ ਤੇ ਟੈਲੀਫੋਨ ਤੇ ਦੇਖੀ,
ਹਾਂ, ਅੱਛਾ, ਐਂ ਗੁੱਗੀ ਜਾਂਦਾ ਸੀ, ਫੇਰ ਹੱਥੋਂ ਗਿਆ।
ਹਾਂ ਬੁੱਗੀ। ਉਹ ਭੈਣ ਦੇਣੇ ਦਿਆ, ਮੈਂ ਕਿਹਾ ਇਹ ਚੋਂ ਬੁੱਗੀ ਕਿਵੇਂ ਲੈ ਲੇਗਾ ਤੂੰ?
ਹਾਂ,
ਇਹ ਤਾਂ ਕਹਿੰਦਾ ਬਾਪੂ ਮੈਂ ਤਾਂ ਊਂ ਕਹਿੰਦਾ ਦੇਖਦਾ, ਕਹਿੰਦਾ ਮਾੜਾ ਜਿਹਾ ਇਹ ਚ ਨੇਤਾ ਪੈ ਗਿਆ ਕਹਿੰਦਾ।
ਇਹ ਕਿੰਨਾ ਫੋਟੋ ਨਾਲ ਫੋਟੋ ਤੇ ਗੱਲ ਹੋ ਜਾਂਦੀ ਹੈ ਕੰਬਲਿਆ, ਮੂਵੀ ਕੋਲ ਲੱਗ ਜਾਂਦੀ ਹੈ।
ਆਏ ਕਿਵੇਂ ਫੁੱਟ ਤੇ ਕੰਮ ਗੱਲ ਹੋ ਜੂ ਯਾਰ।
ਲੈ ਹੋਰ ਲੈ ਮੈਨੂੰ ਪਤਾ ਹੀ ਹੈ।
ਅੱਛਾ, ਭੈਣ ਨੇ ਆਪਣੇ ਵੇਲੇ ਤਾਂ ਇਹ ਵੀ ਕੰਮ ਹੈ ਨਹੀਂ ਸੀ ਓਏ, ਊਂ ਹੀ ਜਾਂਦੇ। ਮੈਂ ਤੇਰੇ ਯਾਦ ਆ ਓਏ ਕਿਹੜਾ ਤੂੰ ਚਿੱਠੀ ਜੀ ਭੇਜੀ ਸੀ ਉਹਨੂੰ ਗੇਬੋ ਨੂੰ, ਤੇਰੀ ਮਾੜੀ ਜੀ ਮਾਰਦਾ ਨਹੀਂ ਟਰਾਈ ਜੋ ਟੂਟੀ ਤੋਂ ਤੌੜਾ ਪਾਣੀ ਦਾ ਲੈ ਕੇ ਜਾਂਦੀ ਹੁੰਦੀ ਸੀ ਉਹ, ਤੇ ਤੂੰ ਟਾਈਮ ਚੱਕਦਾ ਸੀ ਤੇ ਇੱਟ ਟਾਹਾਂ ਰੱਖ ਕੇ ਆਇਆ ਸੀ ਉਹ, ਯਾਦ ਕਰ।
ਚਿੱਠੀਆਂ ਨਾਲ ਡੰਗ ਲਾਉਂਦੇ ਨੇ। ਹਾਂ ਹਾਂ, ਉਹ ਤਾਂ ਊਂ ਭੇਜੀ। ਹਾਂ, ਆਪਾਂ ਕੋਈ ਇਹੋ ਜਿਹਾ ਮਾੜਾ ਕੰਮ ਕਾਹਦੀ ਯਾਦ ਕਰ।
ਉਹ ਕੀ ਤੋਂ ਲਿਖਾਈ ਸੀ ਤੂੰ, ਗੰਗਨ ਤੋਂ ਲਿਖਾਈ ਸੀ ਕਿ ਕਿਹੜੇ ਤੋਂ ਚਿੱਠੀ?
ਚਿੱਠੀ ਉਹ ਕਾਂਬਲਿਆ ਐ ਕਾਹਨੂੰ ਯਾਰ, ਉਹ ਤਾਂ ਹੋਰੋਂ ਸੀਗੀ।
ਹਾਂ ਵੀ ਮੈਂ ਤੈਨੂੰ ਮੋਹ ਕਰਦਾ ਤੇ ਤੂੰ ਮੈਨੂੰ ਮੋਹ ਕਰਦੀ ਨਹੀਂ।
ਨਾ ਨਾ, ਉਹ
ਉਹ ਚਿੱਠੀ ਆਪਣੇ ਵੇਲੇ ਤਾਂ ਉਹ ਜਿਹੇ ਟਾਈਮ ਸੀ ਭੈਣ ਦਣੇ ਦੇ, ਕਈ ਵਾਰੀ ਜਾਂਦੇ ਨਾ ਟਾਈਮ ਚੱਕਣ ਵੀ ਉਹਨੂੰ ਮਿਲਾਂਗੇ ਵੀ ਚੱਲ ਰਾਹ ਖੜੇ ਭੈਣ ਦਾ ਯਾਰ, ਕਦੇ ਕੋਈ ਬੰਦਾ ਟੱਕਰ ਗਿਆ, ਕਦੇ ਮੇਰੇ ਸਾਲੇ ਦੀ ਟੱਕਰ ਦੀ ਨਾ।
ਹਾਂ ਹਾਂ,
ਹੁਣ ਤਾਂ ਘਰੇ ਬੈਠੀ ਸਾਰਾ ਕੁਛ।
ਉਦੋਂ ਹੋਰ ਹਿਸਾਬ ਸੀ, ਉਦੋਂ ਫੜਿਆ ਨਹੀਂ ਜਾਂਦਾ ਸੀ ਬੰਦਾ ਛੇਤੀ ਕਿਤੇ।
ਹਾਂ, ਹੁਣ
ਜੇ ਫੜਿਆ ਜਾਂਦਾ ਉਦੋਂ ਲੜਾਈ ਵਿੱਢ ਜਾਂਦੇ, ਪੀੜ੍ਹੀਆਂ ਤੱਕ ਜਾਂਦੀ।
ਪੀੜ੍ਹੀਆਂ ਤੱਕ ਬਾਈ ਮੂੰਹ ਨਹੀਂ ਲਾਉਂਦਾ ਸੀ ਕੋਈ, ਕਹਿ ਦਿੰਦਾ ਇਹ ਨੇ ਕੰਮ ਗਲਤ ਕਰਿਆ।
ਹਾਂ ਨਾ ਜੀ ਨਾ। ਹਾਂ, ਪਿੰਡ ਪਿੰਡ ਵੀ ਨਹੀਂ ਨੇੜੇ ਲੱਗਦਾ ਸੀ ਉਹਦੇ।
ਦੋ ਦੋ ਪਿੰਡ ਨਹੀਂ ਨੇੜੇ ਲੱਗਣ ਦਿੰਦੇ ਸੀ।
ਨਾ ਜੀ ਨਾ,
ਹੁਣ ਤਾਂ ਭੈਣ ਦੇ ਯਾਰ ਦੇ ਪਿੰਡ ਚੋਂ ਕੱਢ ਕੇ ਪਿੰਡ 'ਚ ਹੀ ਬਹਿ ਜਾਂਦੇ ਆ।
ਪਿੰਡ ਕੀ ਬਹਿ ਜਾਂਦੇ।
ਪਹਿਲਾਂ ਸਾਰਾ ਪਿੰਡ ਉਹ ਤੋਂ ਨਫ਼ਰਤ ਮੰਨਦਾ ਵੀ ਇਹਨੇ ਸਾਲੇ ਨੇ ਕੰਮ ਕੀ ਕਰਿਆ, ਇਹ ਜਵਾਨਾ ਮਾੜਾ ਗਿਆ।
ਜ਼ਮਾਨਾ ਜ਼ਮਾਨਾ ਮਾੜਾ ਆ ਗਿਆ। ਹੈਂ, ਕਲਯੁੱਗ।
ਹੁਣ ਪਤਾ ਕੀ ਆ, ਕਹਿ ਦੇਣਗੇ ਮਕਾਨ ਦੱਸਿਆ ਚੱਲ ਭਾਈ ਜਵਾਨੇ ਹੀ ਆ ਇਹ, ਜਾ ਜਿਵੇਂ ਲੋਕ ਧੀ ਪੁੱਤ ਕਰੀ ਜਾਂਦੇ ਆ, ਠੀਕ ਆ।
ਹਾਂ ਹੂੰ ਹਾਂ, ਲੈ ਪੁੱਛਣਾ ਭੈਣ ਦਾ ਚੁੰਬਾ ਜਣੇ ਦਾ ਦਾਦੇ ਪੜਦਾਦਿਆਂ ਦੀ ਉਹ ਤਾਂ ਨਾ ਰੱਖੀ ਗਈ ਇੱਜ਼ਤ।
ਇੱਜ਼ਤ ਨੂੰ ਕੌਣ ਦੇਖਦਾ?
ਉਹ ਨਹੀਂ ਕੋਈ ਦੇਖਦਾ।
ਜਦੋਂ ਮੇਰਾ ਰਿਸ਼ਤਾ ਕਰਿਆ ਸੀ ਦੇਖ, ਬਾਪੂ ਨੇ ਉਹਨੂੰ ਨਾਈ ਨੂੰ ਆਖਿਆ ਸੀਗਾ, ਕਹਿੰਦਾ ਗੁਰਦਿਆਲ ਦਾ ਰਿਸ਼ਤਾ ਕਰਾ ਦੇ, ਤੇ ਨਾਈ ਨੇ ਉਹੀ ਉਹਨਾਂ ਨੂੰ ਰੁਪਿਆ ਫੜਾਤਾ ਮੈਨੂੰ, ਕਹਿੰਦਾ ਦੇਖੀ ਆ ਕੁੜੀ।
ਹਾਂ ਹਾਂ ਹਾਂ,
ਮੈਂ ਬਿਨਾਂ ਦੇਖੀ ਭੈਣ ਤੇ ਯਾਰ ਦਾ ਦੇਖ ਲੈ ਰਿਸ਼ਤਾ ਕਰ ਦਿੰਦੇ ਸੀਗੇ।
ਤੂੰ ਤਾਂ ਖੈਰ ਕਰਾਉਂਦਾ ਨਹੀਂ ਸੀ, ਮੈਨੂੰ ਪਤਾ ਉਦੋਂ। ਉਦੋਂ ਤੂੰ ਤਾਂ ਮੁੱਕਰ ਗਿਆ ਸੀ।
ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਹੜਾ ਦਾਬ ਜੀ ਬਣ ਜਾਂਦੀ ਇੰਨੇ ਚ।
ਹਾਂ, ਤੈਨੂੰ ਐ ਸੀ ਟੋਕੇ ਲਊ ਸਾਲਾ ਦਾ ਆਪਦਾ
ਹਾਂ ਤੋ ਕੇ ਕੌਣ ਬਾਪੂ ਕੋਲ ਛਿੱਤਰ ਲੈ ਕੇ ਆਉਂਦਾ, ਮੈਂ ਕਿ ਰੱਖ, ਮੈਂ ਕਿਹਾ ਬਾਪੂ ਮੈਨੂੰ ਦਿਖਾਤਾ ਦੇ ਯਾਰ।
ਉਹ। ਹਾਂ,
ਕਹਿੰਦਾ ਸਾਲਾ ਦਿਖਾਉਣ ਦਾ ਖੌਸਰੇ ਮਾਰੂ।
ਉਦੋਂ ਤਾਂ ਬਈ ਜਿੱਥੇ ਮੰਗਣਾ ਹੋਇਆ ਹੁੰਦਾ ਨਾ, ਉਹ ਪਿੰਡ ਨਹੀਂ ਲੰਘਦਾ ਸੀ ਬੰਦਾ ਛੇਤੀ ਕਿਤੇ।
ਮੈਂ ਚੁੱਪ ਕਰ ਗਿਆ ਭਰਾਵਾ, ਨਾ ਜਾਂਦੇ ਨਹੀਂ ਸੀ।
ਨਾ ਜੀ ਨਾ।
ਮੈਨੂੰ ਤਾਂ ਉਹਦੇ ਪਤਾ ਲੱਗਾ ਜਿੱਦੇ ਭਾਈ ਦੇ ਯਾਰ ਦੇ ਬਰਾਤ ਨੂੰ, ਹਾਂ ਵੀ ਆਹ ਦੇਖ ਲਾ, ਆਹ ਲਾਤੀ ਤੇਰੇ ਤਾਂ ਮੱਥੇ ਮਾਰੀ।
ਹਾਂ, ਆਨੰਦ ਕਾਰਜ ਸੀ ਉਹ। ਉਦੋਂ ਸਮੇਂ ਚੰਗੇ ਸੀ ਬਾਈ।
ਸਮੇਂ ਚੰਗੇ ਸੀ।
ਹੁਣ ਆਪਣੇ ਵਾਲਾ ਦੇਖ ਲੈ ਭੌਂਕਦਾ ਫਿਰਦਾ, ਇਹ ਮੈਨੂੰ ਲੱਗਦਾ ਊਂ ਨਾ ਕੋਈ ਕਾਰਾ ਕਰਦੇ।
ਹੁਣ ਐਂ ਕਰ, ਮੈਂ ਤਾਂ ਤੈਨੂੰ ਹੋਰ ਵਿਆਹੁਤ ਦਿੰਨਾ, ਅੱਗੇ ਆ ਤੇਰੀ ਮਰਜ਼ੀ।
ਹਾਂ, ਤੇ ਬਸ
ਆਪਣੇ ਚਾਚੀ ਜਿਹੜੇ ਰਿਸ਼ਤੇ ਕਰਾਉਂਦੀ ਆ, ਵਾਹਵਾ ਕਰਾਉਂਦੀ ਤੇ ਚੰਗੇ ਘਰਾਣੇ ਦੇ ਕਰਾਉਂਦੀ ਆ ਉਹ।
ਲੁਤਰੋ ਚਾਚੀ।
ਹਾਂ ਲੁਤਰੋ ਚੰਗੇ ਘਰਾਣੇ ਦੇ।
ਹਾਂ,
ਉਹ ਨਹੀਂ ਤਾਂ ਅਗਲਾ ਠੱਗੀਆਂ ਹੀ ਮਾਰੀ ਜਾਂਦਾ, ਦੱਸਦਾ ਕੋਸਾ ਨਿਕਲਦਾ ਕੋਸਾ।
ਇਹ ਵੀ ਗੱਲ ਠੀਕ ਆ ਵੀ ਪੁੱਛ ਲੈ ਜੇ ਕਰਾ ਦੇ ਆਪਣੇ ਵਾਲੇ ਨੂੰ ਗੱਲ।
ਉਹਨੂੰ ਪੁੱਛ ਕੇ ਉਹਨੂੰ ਕਹੇ ਵੀ ਚੰਗੇ ਘਰਾਣੇ ਦੀ ਕੁੜੀ ਹੋਵੇ, ਭਾਵੇਂ ਸਾਨੂੰ ਤਾਂ ਕੱਪੜੇ ਵੀ ਨਾ ਪਾਏ, ਬਿਨਾਂ ਕੱਪੜਿਆਂ ਤੋਂ ਹੀ ਅੱਜ ਸਾਡੇ ਤੋਂ।
ਹਾਂ, ਆਣੀ ਜਿੱਤ ਵਾਲੀ ਬਿਨਾਂ ਕੱਪੜੇ ਤੋਂ ਕਿਵੇਂ ਯਾਰ?
ਉਹ ਮਤਲਬ ਵੀ ਅਸੀਂ ਆਪ ਪਾ ਦਿਆਂਗੇ ਕੱਪੜੇ, ਇਹ ਕਹਿੰਦਾ ਹੁੰਦਾ ਮਤਲਬ
ਕੰਜ ਦਾ ਕਾਮਲਾ ਕਹਿੰਦਾ ਹੁੰਦਾ, ਇਹ ਨਾ ਗੱਲ ਕਰ, ਬੇਇੱਜ਼ਤੀ ਹੋ ਜੂ ਉੱਥੇ ਵੀ ਕਮਲਾ ਮੁੰਡੇ ਦਾ ਪਿਓ ਯਾਰ।
ਇਹ ਵੀ ਕੰਮ ਲਾ ਯਾਰ।
ਤੇ ਬਿਨਾਂ ਕੱਪੜਿਆਂ ਤੂੰ ਲਿਆਏਂਗਾ ਕਿਵੇਂ?
ਉਹ ਕਹਿਣਾ ਹੁੰਦਾ ਕਿ ਨਾ ਯਾਰ ਵੀ ਭਾਈ ਕੱਪੜੇ ਵੀ ਅਸੀਂ ਪਾਣੇ,
ਤੂੰ ਐਂ ਕਹਿ ਭਾਈ ਦੋ ਕੱਪੜਿਆਂ 'ਚ ਭੇਜ ਦੋ, ਐਂ ਕਹਿ ਤੂੰ।
ਤੀਜਾ ਅਸੀਂ ਦੇ ਦਾਂਗੇ ਹੈ।
ਹਾਂ, ਚੁੰਨੀ ਅਸੀਂ ਦੇ ਦਿਆਂਗੇ।
ਚੱਲ ਆ ਵੀ ਲੋਟਾ।
ਐਂ ਤਾਂ ਹੋ ਜਾਂਦਾ, ਤੂੰ ਤਾਂ ਨਹੀਂ ਬਿਨਾਂ ਕੱਪੜਿਆਂ ਤੋਂ।
ਮੇਰੇ ਤਾਂ ਤੂੰ ਗੱਲ ਨੂੰ ਆਉਣਾ, ਮੈਂ ਤਾਂ ਗੱਲ ਕਿਹੜਾ ਕਰਨ ਦਿੰਦਾ।
ਤੈਨੂੰ ਗੱਲ ਕਰਨ ਦਾ ਕੋਈ ਹੈ ਹੀ ਨਹੀਂ, ਤਜਰਬਾ ਹੀ ਨਹੀਂ ਹੈ। ਐਂ ਨਹੀਂ ਫਿਰ ਮੁੰਡੇ ਦਾ ਵਿਆਹ ਹੁੰਦਾ, ਤੈਨੂੰ ਕਹਿਤੀ ਗੱਲ ਮੈਂ।
ਚੰਗਾ ਫਿਰ ਕਰਾ ਲਾ ਭੈਣ ਦਾ ਜਰਾ, ਇਹ ਨਹੀਂ ਪਤਾ ਕੋਈ ਠੱਗੀ ਮਾਰ ਜੇ, 2 ਦਿਨ ਰਵੇ ਮੁੜ ਕੇ ਆਵੇ ਨਾ, ਤੇ ਕੋਈ ਕੁੱਡਣ ਮੱਥੇ ਮਾਰੇ ਤੇ ਸਾਰਾ ਮੁੜ ਕੇ ਮਾਰੀ ਜਾਈ ਉਮਰ ਮੱਥਾ ਕਾਮਲੇ ਬੰਦੇ ਨਾਲ।
ਫਿਰ ਐਂ ਕਰ, ਚਾਚੀ ਨੂੰ ਸਾਰੀ ਗੱਲਬਾਤ ਪੁੱਛ ਲਾਂਗੇ, ਮੁੰਦਰੀ ਮੰਦਰੀ ਲਊ ਛਾਂਪ।
ਮੈਂ ਤੈਨੂੰ ਦੱਸਦਾ ਇੱਕ ਹੋਰ ਗੱਲ, ਰਿਸ਼ਤੇ ਤੋਂ ਪਹਿਲਾਂ ਨਾ ਜਾਂ ਤਾਂ ਉਹਦੇ ਮੁੰਡਿਆਂ ਦੇ ਯਾਰ ਬੇਲੀਆਂ ਨੂੰ ਕਹੀਏ ਇਹਨੂੰ ਭਾਈ ਸਮਾਰ ਕੇ ਪੁੱਛੋ ਤੇ ਵੀ ਤੇਰਾ ਵਿਆਹ ਕਰਾ ਦਿੰਦੇ ਆ, ਤੇ ਵੀ ਹੈ ਵੀ ਲਾਇਕ ਕਿ ਨਹੀਂ ਹੈਗਾ, ਕਿਤੇ ਆਪਣੀ ਬੇਇੱਜ਼ਤੀ ਹੋ ਜੇ ਮੁੜ ਕੇ ਮੁੰਡੇ ਦੇ, ਤੈਨੂੰ ਪਤਾ ਨਹੀਂ ਕੋਈ ਲੈ ਲੂ ਗੋਲੀ ਪੂੜੀ ਪਹਿਲਾਂ ਅਗਲਾ, ਮੁੜ ਕੇ ਸਮਾਨ ਚੱਕੀ ਜਾਣ ਬਈ ਉਹਦਾ ਫਾਇਦਾ ਕੀ ਆ।
ਹਾਂ ਹਾਂ ਹਾਂ, ਸਿਆਣੀ ਗੱਲ ਹੈ। ਹਾਂ ਹਾਂ ਹਾਂ, ਨਹੀਂ ਹੈ। ਹਾਂ, ਕਈ ਵਾਰੀ ਹਾਂ ਫਾਇਦਾ ਕੀ ਹੈ। ਹਾਂ ਹਾਂ,
ਨਾਲੇ ਚਾਚੀ ਨੂੰ ਲਾਂਭਾ ਆਵੇ, ਅਗਲਾ ਕਹਿੰਦੀ ਚਾਚੀ ਨੇ ਠੱਗੀ ਮਰਵਾਤੀ ਤੇ ਮੁੰਡੇ ਚ ਆਪਦੇ ਚ ਕਸੂਰ ਹੋਵੇ।
ਨਹੀਂ ਜਦੋਂ ਪਹਿਲਾਂ ਆਪਾਂ ਚਾਚੀ ਨੂੰ ਕਹਿ ਦਿਆਂਗੇ ਮੁੰਡੇ ਨੂੰ ਪੁੱਛ ਲੈ, ਵਿਚੋਲਾ ਪੁੱਛ ਲੈਂਦਾ ਹਜੇ
ਵਿਚੋਲਾ ਭੈਣ ਦੇ ਕਿਵੇਂ ਪੁੱਛੂ, ਮੁੰਡੇ ਦੇ ਯਾਰ ਬੇਲੀ ਪੁੱਛਣਗੇ ਇਹਨੂੰ ਵੀ ਕਿਵੇਂ ਕਾਇਮ ਆ।
ਊਂ ਬਈ ਮਾਸਟਰ। ਹਾਂ, ਵਿਚੋਲਾ ਵੀ ਪੁੱਛੂ ਕਿਵੇਂ?
ਫਿਰ ਜਾਂ ਤੂੰ ਪੁੱਛ ਲੈ ਬਰਿਆ ਕੇ ਓਏ ਜਵਾਕ ਨੂੰ, ਕਹਿੰਦੇ ਤੇਰਾ ਵਿਆਹ ਕਰਾ ਦਿੰਨੇ ਆ, ਤੂੰ ਪੁੱਛੀ, ਮੈਂ ਇੱਥੋਂ ਤਾਂ ਸੰਗਦਾ ਭੈਣ ਦੇਣਾ।
ਹਾਂ, ਪੁੱਛ ਲਾਂਗੇ ਕੋਈ ਨਾ। ਘਰੇ ਤਾਂ ਆਵੇ ਕੰਜਰ ਦਾ ਉੱਲੂ ਦਾ, ਪਤਾ ਨਹੀਂ ਹੁਣ ਹੈ ਕਿੱਥੇ ਯਾਰ।
ਜੇ ਕਿ ਚਾਚੀ ਕੋਲੇ ਜਾਏਗੀ ਆਪਾਂ
ਮੈਂ ਕਹਿੰਦਾ ਚਾਚੀ ਨੂੰ ਪਹਿਲਾਂ ਮਾੜਾ ਜਿਹਾ ਦੱਸ ਵੀ ਸਾਡਾ ਮੁੰਡੇ ਦਾ ਐਂ ਕਰਕੇ ਰਿਸ਼ਤਾ, ਹਾਂ ਰਿਸ਼ਤਾ ਕਰਾ ਕਿਤੋਂ ਚੰਗਾ ਚੰਗਾ, ਖਾਣ ਖਾਣ ਦਾ ਨਹੀਂ,
ਵੀ ਲੱਛਣ ਹੋ ਗਏ ਮਾੜੇ, ਤੂੰ ਰਿਸ਼ਤਾ ਕਰਾ ਕਿਤੋਂ ਕਰਾ ਤੇ ਕਰਾ ਚੰਗਾ, ਭਾਵੇਂ 2 ਰੁਪਏ ਵੱਧ ਲੈ ਲਈ, ਜਵਾਨੀ ਦੀ ਥਾਂ ਮੈਂ ਤਾਂ ਠਿਆਨੀ ਪਾ ਦੂੰ ਤੈਨੂੰ ਛਾਂਪ ਖਾਨਦਾਨੀ।
ਖਾਣ ਦਾ ਨਹੀਂ ਕਰਾਵਾਂਗੇ ਕਾਮਲਿਆ। ਹਾਂ, ਪਤਾ ਤਾਂ ਲੈ ਫਿਰ ਬਾਹਰ ਚੱਲਦੇ ਹਾਂ।
ਚੱਲੀਏ ਫਿਰ, ਚੱਲੀਏ ਚੱਲ ਫਿਰ ਇੱਕ ਸਕੂਟਰ ਚਲਾ, ਮੈਂ ਇੱਥੋਂ ਤਾਂ ਚੱਲਦਾ ਨਹੀਂ ਠੰਡ 'ਚ।
ਸਕੂਟਰ ਤਾਂ ਇੱਥੇ ਬਾਹਰ 'ਚ ਹੀ ਖੜਾ ਆਪਣੇ,
ਉਹ ਬਾਹਰ 'ਚ ਤਾਂ ਕਿਹੜਾ ਮੈਂ ਇੱਥੋਂ ਨਹੀਂ ਚੱਲਦਾ, ਫਿਰ ਤੂੰ ਚਲਾਉਣਾ ਹੋਊਗਾ।
ਮੈਂ ਚਲਾ ਲੂੰ ਬਾਅਦ ਚ।
ਚੱਲ ਫਿਰ
ਆ ਜਾ, ਦੇਖੀ ਜਾਊ ਫਿਰ, ਹਨਾ।
ਕਿਹੜਾ ਚਾਚੀ ਨੂੰ ਪੱਕੀ ਕਰਕੇ ਅੱਗੇ ਆਪਾਂ
ਜਾਂ ਤਾਂ ਲੱਸੀ ਦਾ ਡੋਲੂ ਚੱਕੀ ਫਿਰੂ ਤੇ ਜਾਂ ਫਿਰ ਘਰੇ ਬੈਠਾ ਪੀਊ, ਇੱਕ ਤਾਂ ਕੰਮ ਹੋਊ ਹੀ।
ਆ, ਜਾਂ ਤਾਂ ਫਿਰ ਆਂਡਿਆਂ ਵਾਲੀ ਤੇ ਜਾਂ ਫਿਰ ਭਾਂਡਿਆਂ ਵਾਲੀ।
ਹਾਂ, ਨਾਲੇ ਆਪਾਂ ਤੰਗ ਹੁੰਦੇ ਹਾਂ ਰੋਟੀ ਤੋਂ।
ਹੋਰ ਭਰਾਵਾ ਹੱਥ ਨਹੀਂ ਮੱਚਦੇ ਭੈਣ ਦੇਣੇ ਦੇ।
ਹਾਂ, ਰੋਟੀ ਆਪਣਾ ਰੰਗ ਲੈ ਜੂ, ਰੋਟੀ ਤਾਂ ਖਾ ਲਿਆ।
ਆਪਾਂ ਤਾਂ ਦੋ ਰੋਟੀਆਂ ਖਾਣੀਆਂ ਤੇ ਆ ਕੋਈ ਚਾਦਰਾ ਚੱਲ ਭਾਈ ਧੋਤਾ ਮਿਲ ਜੇ ਤੇ ਚਾਹ ਦੀ ਘੁੱਟ ਮਿਲ ਜੇ ਟਾਈਮ ਸਿਰ, ਹੋਰ ਆਪਾਂ ਕੀ ਕਰਨਾ।
ਹਾਂ, ਇਹ ਤਾਂ ਮਸ਼ੀਨ 'ਚ ਧੋ ਲੈਂਦੇ ਆ। ਹਾਂ, ਆਪਾਂ ਆਹੀ ਬਸ ਹਾਂ।
ਅਗਲੇ ਨੂੰ ਕਹਿੰਦੇ ਭਾਈ ਆ ਦੇਖ,
ਬਾਕੀ ਨੂੰਹ ਧੀ ਆ ਗਈ, ਆਪਾਂ ਖੇਤ ਹੀ ਰਿਹਾ ਕਰਾਂ, ਘਰੇ ਚੰਗਾ ਨਹੀਂ ਲੱਗਦਾ ਬੰਦਾ।
ਨੋਹ ਨੂੰ ਆਖਦੇ ਕਿ ਦੇਖ ਭਾਈ ਤੂੰ ਆ ਸਾਡੀ ਧੀ, ਆ ਪਿਆ ਤੇਰਾ ਘਰ ਬਾਰ, ਜੇ ਡੁੱਲੂ ਆ ਤੇਰਾ ਡੁੱਲੂ ਆ, ਸਾਡਾ ਨਹੀਂ ਡੁੱਲਦਾ, ਅਸੀਂ ਨਹੀਂ ਹੱਥ ਲਾਉਂਦੇ ਇਦੂ ਬਾਅਦ ਕਾਸੇ ਦੇ, ਆਪਦਾ ਘਰ ਬੰਨ੍ਹ, ਅਸੀਂ ਤਾਂ ਤੈਨੂੰ ਕਿਹੜਾ ਘੋੜੀ ਤੇ ਕਾਠੀ ਪਾਈ ਪਵਾਈ ਦੇਤੀ, ਕਹਿੰਦਾ ਭਾਵ ਸਾਰਾ ਬਣਾਤਾ ਤੇ ਹੁਣ ਸਾਂਭਣ ਵਾਲੀ ਤੂੰ ਆ ਭਾਈ, ਕਿਵੇਂ ਕਰੋ ਨਾ ਕਰੋ ਦੋਨੇ ਜੀ।
ਹਾਂ ਜੀ, ਹਾਂ ਹਾਂ, ਸਾਡਾ ਨਹੀਂ ਡੁੱਲਦਾ, ਸਿਆਣੀ ਗੱਲ ਹੈ। ਹਾਂ, ਦੇਤੀ ਦੇਤੀ ਕਿਵੇਂ ਲਾ ਲੈ। ਹਾਂ, ਪਹਿਲਾਂ ਨਾ, ਪਹਿਲਾਂ ਹੋ ਤਾਂ ਜਾਵੇ ਯਾਰ, ਪਹਿਲਾਂ ਕਿਵੇਂ ਗੱਲਾਂ ਸਾਰੀਆਂ ਯਾਰ
ਪਹਿਲਾਂ ਗੱਲਾਂ ਠੋਕਰਾਂਗੇ ਸਾਰੀਆਂ।
ਠੋਕਰਾਂਗੇ ਤਾਂ ਸਹੀ, ਉਹ ਤਾਂ ਮੌਕੇ ਤੇ ਪਤਾ ਲੱਗੂ ਨਾ।
ਆ ਆਪਾਂ ਵੀ ਮੈਂ ਦੱਸੂਗਾ ਮਾੜਾ ਜਿਹਾ ਨਾ ਓਏ।
ਕਿਵੇਂ?
ਵੀ ਭਾਈ ਮੈਂ ਤਾਂ ਨਸ਼ੇ ਦੀ ਚੁੰਡੀ ਲੈਣਾ ਕਿਤੇ ਮੁੜ ਕੇ।
ਐ ਨਾ ਦੱਸਦੀ ਫਿਰ ਕਹਿਣਗੇ ਅਮਲੀ ਆ ਮੁੰਡੇ ਦਾ ਪਿਓ ਲੈ।
ਹੋਰ? ਫਿਰ ਭੈਣ ਦੇਣਿਆ, ਫਿਰ ਮੁੰਡੇ ਨੂੰ ਰਿਸ਼ਤਾ ਕਰ ਲੈਣਾ ਕਿ ਮੈਂ ਲੈਣਾਗਾ?
ਤੂੰ ਤਾਂ ਨਹੀਂ ਲੈਣਾ, ਗੱਲ ਐ ਨਾ ਵੀ ਆਖਣਗੇ ਤਾਂ ਸਾਰੀ ਜ਼ਮੀਨ ਵੇਚ ਦੂ, ਨਸ਼ਾ ਖਾਂਦਾ ਇਹ ਕਮਲਿਆ।
ਨਸ਼ੇ ਖਾਂਦੇ ਮੇਰੇ ਸਲੜੇ ਛੱਤ ਵੀ ਮਹਿਲ ਦਿੱਤੇ ਮੈਂ, ਦੇਰ ਰਾਤ ਖੱਪਦਾ ਸੀ ਭੈਣ ਚੋਦਾ।
ਮੈਂ ਤਾਂ ਛੱਤ ਤੇ ਬਦਨਾਮੀ ਹੁੰਦੀ ਹੈ, ਇਹ ਗੱਲ ਨਾ ਕਰੀ ਤੂੰ।
ਚੱਲ ਮੈਂ ਕਰਦਾ ਨਹੀਂ।
ਨਸ਼ੇ ਦੀ ਤਾਂ ਗੱਲ ਹੀ ਨਾ ਆਵੇ ਵਿੱਚ ਜਮਾ ਬੈਠ।
ਭੈਣ ਦੀ ਲੱਕੜ ਜਾ ਵਿਆਪੇ ਹੌਲੀ ਹੌਲੀ ਜੁੱਲੀ ਵਾਲਾ ਪੱਦ ਨੰਗਾ ਹੋ ਜੂ, ਰਹਿੰਦਾ ਤਾਂ ਹੁੰਦਾ ਨਹੀਂ।
ਹਾਂ, ਜਦੋਂ ਇੱਥੇ ਆ ਗਏ ਉਦੋਂ ਤਾਂ ਚੱਲ ਜਾਂਦਾ ਢਾਂਚਾ, ਮਗਰੋਂ ਕੀ ਪਤਾ ਲੱਗਦਾ।
ਚੱਲ ਫਿਰ ਚੱਲ, ਆਹੀ ਕੱਪੜੇ ਲੈ ਚਲੀਏ ਕਿ ਬਦਲ ਲਈਏ ਯਾਰ?
ਇਹੀ ਲੈ ਚੱਲ ਹੁਣ ਕਿੱਥੇ।
ਲੋਟ ਧੋਤਾ ਹੀ ਆ ਯਾਰ, ਕੱਲ ਸਾਫ ਆ ਮੈਂ ਹਨਾ।
ਬਸ ਠੀਕ ਆ, ਨਵੀਂ ਆ, ਨਵੇਂ ਆ ਜਾ ਚੱਲ ਗਏ।
ਚੱਲ
ਚੱਲ ਐਵੇਂ ਕਹਿ ਕੇ ਭਰਾਵਾ ਗੋਡਾ ਜਾਂ ਮੇਰਾ ਵੀ ਨਹੀਂ ਕੰਮ ਕਰਦਾ ਉਹਨਾਂ।
ਭੈਣ ਦੇ ਖਾਸਮ ਦਾ ਸਿਆਲ ਕਾਹਦਾ ਆ ਜਾਂਦਾ, ਬੁੜਿਆ ਨੂੰ ਲੱਕੋਂ ਲੈਂਦਾ ਨਾ ਓਏ।
ਔਖਾ ਔਖਾ ਹੋ ਜਾਂਦਾ।
ਭੈਣ ਦਾ ਯਾਰ ਦੇਸੀ ਘਿਓ ਵਾਂਗੂ ਚੱਟਦਾ।
ਤੜਕੇ ਨਹੀਂ ਚੱਲੀਦਾ ਸਰੀਰ ਛੇਤੀ ਕਿਤੇ।
ਤੜਕੇ ਨੀ, ਜਦੋਂ ਸੂਰਜ ਜਿਹਾ ਚੜ ਜਾਂਦਾ ਫੇਰ ਤਾਂ ਸਰੀਰ ਨੂੰ ਵੀ ਖੁਸ਼ੀ ਜੀ ਆਉਣ ਲੱਗ ਜਾਂਦੀ ਹੈ 30 ਦਿਨੇ ਦੀ, ਹਨਾ।
ਹਾਂ ਫਿਰ ਤਾਂ ਪੂਰਾ ਲੋੜ ਬਣ ਜਾਂਦੀ ਹੈ ਨਾ।
ਹਾਂ,
ਆ ਜਾਂ ਫਿਰ ਲੈਨੇ ਆ ਪਤਾ।
ਮੇਰਾ ਸਾਲਾ ਮਗਰੋਂ ਧਰਤੀ ਸੰਭਰਦਾ ਜਾਂਦਾ ਚਾਦਰਾ ਮਕੰਦ ਉਹ ਤੇਰਾ।
ਘਰੇ ਹੂ ਕੇ ਨਾ ਭਲਾ ਹੋ
ਉਹ ਕਰੀ ਉਹ ਨਹੀਂ ਜਾਣਾ ਕਿੱਧਰ ਆ ਵੱਧ ਤੋਂ ਦਾ ਵੱਧ ਤੋਂ ਪਿੰਡ ਚ ਗਈ ਕੋਈ ਲੱਸੀ ਪਾਣੀ ਲੈਣ, ਹੋਰ ਉਹਨੇ ਕਿੱਧਰ ਜਾਣਾਗਾ।
ਹੈਂ ਕਿਤੇ। ਹਾਂ ਚੱਲ ਆ ਜਾ ਲੈਨੇ ਹੋਰ ਯਾਰ।
ਚੱਲ ਝੰਬਤਾ ਝੰਬਤਾ ਬਾਹਰ ਤਾਂ।
ਚੱਲ ਬਾਹਰ ਤਾਂ ਭਿੜਿਆ ਗਿਆ।
ਚੱਲ ਚਲਾ ਭਰਾਵਾ,
ਮੈਂ ਹੀ ਚਲਾਉਂਗਾ, ਤੂੰ ਘੱਟ ਜਾਣਦਾ ਉੱਡੇ ਸੱਟ ਮਰਾ ਕੇ।
ਐ ਕਰੀ ਤੋਰੀ ਮਾੜਾ ਜਾਂ ਹੌਲੀ ਦੇਖੀ ਕਿਤੇ ਭਰਾਵਾ।
ਹੈਂ ਨਾ ਨਾ ਆਰਾਮ ਨਾਲ।
ਹਾਂ ਬਾ ਵੱਜੂ ਠੰਡੀ ਤੇ ਹੋਰ ਭੈਣ ਚੋਦੀ ਹੱਡਾਂ ਨੂੰ ਐ ਠਾਰ ਦੂ ਜਾਵਾਂ।
ਅੱਛਾ ਹੱਥ ਪਾ ਕੇ ਬਹਿ ਗਈ ਡੰਡੇ।
ਹੱਥ ਕਿੱਥੇ ਕਪਾਵਾਂ ਇਹਦੇ ਓਏ ਡੰਡੇ ਨੂੰ?
ਆ ਡੰਡੇ ਨੂੰ ਮਗਰ ਲੱਗਿਆ ਕਿਤੇ। ਹਾਂ ਚੱਲਾਂ
ਆਹੋ ਆ ਸੀ। ਹਾਂ ਚੱਲ ਦੇਖ ਕੇ ਅੱਗਾ ਪਿੱਛਾ।
ਨਾ ਨਾ ਮੈਂ ਜਾਣਦਾ ਬਾਅਦ ਚ ਗਰਦੇ ਐਸੇ ਪੈਂਦੀ ਆ, ਮੈਨੂੰ ਪਤਾ।
ਆ
ਹਾਂ ਘਰ ਹੀ ਆ ਯਾਰ।
ਆ ਕਰ ਆ ਗਿਆ ਬਸ।
ਹਾਂ ਆਹੀ ਹੈ
ਹੁਣ ਤਾਂ ਬਾਵਾ ਬਣਾਈ ਬੈਠੀ ਆ ਓਏ।
ਪੂਰਾ।
ਆ ਉਹਦੇ ਤਾਂ ਤਖਤ ਲੱਕੜ ਦੇ ਹੁੰਦੇ ਸੀ।
ਉਦੋਂ ਵਾਹਵਾ ਚਿਰ ਹੋ ਗਿਆ ਗੇੜਾ ਮਾਰੇ ਨੂੰ,
ਇੱਕ ਰਾਹ ਖੜੇ ਟੱਕਰ ਦੀ, ਆਪਾਂ ਘਰੇ ਤਾਂ ਕੋਈ ਕੰਮ ਧੰਦਾ ਹੀ ਨਹੀਂ ਫੇਰ।
ਆਪਾਂ ਗਏ ਨਹੀਂ ਨਾ ਕਿਤੇ।
ਹਾਂ ਗਏ ਨਹੀਂ। ਆ ਜਾ
ਉਹ ਮੈਨੂੰ ਪਤਾ ਹੈ ਵੀ ਇਹੀ ਘਰ ਹੈ।
ਆ ਜਾ ਆ ਜਾ।
ਮਾਰ ਬੋਲ ਯਾਰ।
ਇਹ ਘੰਟੀ ਜੀ ਤਾਂ ਨਹੀਂ ਲੱਗੀ ਨਾ।
ਨਾ ਨਾ ਇੱਥੇ ਕਿਹੜਾ ਘੰਟਾ ਲੱਗਿਆ।
ਚਾਚੀ ਕੁੱਤਾ ਨਾ ਆਵੇ, ਕੁੱਤਾ ਨਾ ਆਵੇ।
ਆ ਗਈ, ਆ ਗਈ, ਆ ਗਈ।
ਆ ਗਈ ਆ ਗਈ ਆ ਗਈ।
ਇਹ ਤਖਤਾ ਭੰਨਿਆ, ਆ ਗਈ। ਕਿਹੜੇ ਆ?
ਚਾਚੀ ਕਰਤੀ ਐ, ਮੈਂ ਤਾਂ ਗੁਰਦਿਆਲ ਆ।
ਆ ਗਈ, ਆ ਗਈ, ਆ ਗਈ।
ਬਾਂਦਰਾਂ ਤੋਂ ਹੀ। ਹੋਰ ਸਤਿ ਸ੍ਰੀ ਅਕਾਲ ਜੀ।
ਹੋਰ ਚਾਚੀ ਕੀ ਹਾਲ ਚਾਲ ਆ?
ਆ ਜਾਓ, ਆ ਜਾਓ।
ਕੁੱਤਾ ਤਾਂ ਨਹੀਂ?
ਨਹੀਂ, ਕੁੱਤਾ ਹੈ ਨਹੀਂਗਾ।
ਆ ਆ ਜਾ, ਗੱਲ ਵੱਡੀ ਕਰੀ ਮਾੜੀ ਜੀ।
ਚੱਲ ਚੱਲ ਕੁੱਤਾ ਨਹੀਂ ਹੈਗਾ, ਆ ਜਾ। ਮੈਂ ਪੂਰੀ ਪਾਵਰ।
ਹਾਂ ਹਾਂ ਪਾਵਰ।
ਆ ਜਾਓ। ਕਿਹੜੇ ਪਿੰਡੋਂ ਆਏ ਪੁੱਤ ਤੁਸੀਂ?
ਬਾਂਦਰਾਂ ਤੋਂ ਜੀ।
ਚਾਚੀ ਮੈਨੂੰ ਸਿਆਣਿਆ ਨਹੀਂ ਕਿ ਤੂੰ ਉਹੀ ਗੁਰਦਿਆਲ ਆ ਜਿਹੜਾ ਉੱਤੇ ਆਪਾਂ ਵਿਆਹ 'ਚ ਨਹੀਂ ਇਕੱਠੇ ਹੋਏ ਸੀ।
ਨਾ। ਉਹ ਨੀ ਮੈਂ ਮੱਚ ਜਾ।
ਹਾਂ
ਵੇ ਤੂੰ ਹਜੇ ਉਹ ਗੱਲਾਂ ਯਾਦ ਰੱਖੀ ਬੈਠਾ ਹੈ।
ਤੇ ਹੋਰ ਉਹ ਗੰਜੀ ਦੇ ਵਿਆਹ 'ਚ।
ਤੇਰਾ ਚੇਤਾ ਤਕੜਾ ਤੇਰਾ, ਪੁਰਾਣੀਆਂ
ਹਾਂ
ਦਿਮਾਗ ਬੜਾ
ਖੁਰਾਕਾਂ ਖਾਧੀਆਂ ਤੇਰੀਆਂ।
ਹਾਂ, ਤੂੰ ਨਾਨਕਿਆਂ ਬਣੂਗਾ ਦੇਖ ਨਾ ਜਾਗੋ ਜੀ।
ਮੈਂ ਗੁਰਦਿਆਲ ਅੰਦਰ ਹੀ ਆ ਜਾ,
ਚੱਲ ਚੱਲ ਚਾਚੀਏ।
ਸਾਰਾ ਕੁਝ ਤੇਰੇ ਯਾਦ ਆ ਜਾਗੋ ਦੀਆਂ ਗੱਲਾਂ ਹੈ।
ਹਾਂ
ਘਰ ਤਾਂ ਬਹੁਤ ਸੋਹਣਾ ਹੈ।
ਯਾਦ ਹੈ ਵੀ ਬਾਣੀਏ ਦੀ ਹੱਟੀ ਤੋਂ ਮੈਂ ਮੁੰਡੇ ਚੱਕ ਕੇ ਸਿੱਟਦੇ ਸੀ, ਜਵਾਕਾਂ ਨੂੰ ਖਵਾਉਂਦਾ ਸੀ।
ਆ ਚਾਚੀ ਕੋ ਦੇਖਾ, ਮੈਂ ਤਾਂ ਚਾਰ ਪੰਜ ਚੱਕ ਲਏ ਸੀਗੇ।
ਜਮਾਨੇ ਹੀ ਚੰਗੇ ਸੀ ਹੋਈ, ਹੁਣ ਤਾਂ ਸਮਾਂ ਬਦਲ ਗਿਆ।
ਆਹੋ,
ਆ ਜਾਓ ਇੱਥੇ ਆ ਜਾਓ।
ਮਕੰਦ ਬਾਬਾ ਬਣਾਈ ਬੈਠੀ ਆ ਹਨਾ।
ਘਰ ਚੰਗਾ ਹੈ।
ਕਮਾਈ ਖਾਸੀ ਆ ਰਿਸ਼ਤੇ ਚੋਂ, ਕਮਾਈ ਇਹਨੂੰ ਖਾਸੀ ਆ ਹੈ।
ਹੂੰ ਆਪਾਂ ਨੀ ਲੱਗੀ ਇਹ ਕੰਮ ਆਪਾਂ।
ਇਹ ਗੁਰਦਿਆਲ ਮੇਰੇ ਨੇੜੇ ਹੋ ਕੇ ਬੈਠ।
ਨੇੜੇ ਹੋ ਜਾਂਦੇ ਚਾਚੀ,
ਆ ਲੈ ਹੋ ਜਾ ਹੋ ਜਾ ਭਾਈ।
ਅਸੀਂ ਤਾਂ ਨਾ ਚਾਚੀ ਇਹ ਬਸ ਨਾ ਇੱਕ ਕੀ ਦੱਸਗੇ।
ਹਾਂ
ਆਏ ਹਾਏ,
ਚਲੋ ਭਾਈ
ਤੇ ਆਹ ਐਨਕਾਂ ਸ਼ੌਕ ਨੂੰ ਲਾਈਆਂ ਕਿ ਕੋਈ ਅੱਖ ਬਣਾਈ ਲੱਗਦੀ ਹੈ?
ਇਹ ਚਾਚੀ ਉਦੋਂ ਪਿੱਛੇ ਜੇ ਸਿਆਲ ਚ ਬਣਾਈ ਸੀ ਕਿ ਗਰਮੀ ਚ ਓਏ?
ਚਾਲ ਚ।
ਆ ਸਿਆਲ ਜੇ ਚ ਬਣਾਈ ਸੀ, ਫੱਗਾਂ ਜੇ ਚ ਨਿਗਾ।
ਹੂੰ
ਉਹ ਡਾਕਟਰ ਕਹਿੰਦਾ ਐਨਕ ਕਾਲੀ ਲਾ ਲਿਆ ਕਰ, ਮੁੜ ਕੇ ਬਸ ਸੁਭਾਅ ਜਿਹਾ ਪੈ ਗਿਆ, ਰੇਤਾ ਮਿੱਟੀ ਚ ਨਹੀਂ ਪੈਂਦਾ।
ਅੱਛਾ ਅੱਛਾ,
ਹਾਂ ਫਿਰ ਇਹ ਲਾ ਕੇ ਰੱਖਦਾ ਊਂ ਸਾਨੂੰ ਸੁਭਾਅ
ਆਹੋ
ਐਨਕ ਕਾਲੀ ਨਾਲ ਤਾਂ ਸਰ ਜਾਂਦਾ, ਬੰਦੇ ਦਾ ਦਿਲ ਨਾ ਕਾਲਾ ਹੋਵੇ ਗੁਰਦਿਆਲ।
ਹੈ। ਹਾਂ
ਸਹੀ ਗੱਲ ਆ ਚਾਚੀ ਜੀ, ਸਹੀ ਗੱਲ ਆ ਤੇਰੀ।
ਪਹਿਲਾਂ ਮੈਨੂੰ ਐਂ ਦੱਸ, ਜਿਉਣ ਜੋਗਿਆ ਵੀ ਪਾਣੀ ਲੈ ਕੇ ਆਵਾਂ ਕਿ ਮੈਂ ਚਾਹ ਬਣਾਵਾਂ?
ਹਾਂ ਚਾਚੀ, ਕਾਸੇ ਦੀ ਲੋੜ ਨਹੀਂ ਹੈ।
ਲੋੜ ਨਹੀਂ ਕਾਛੇ ਦੀ, ਪੀਂਦੇ ਆਏ ਆ ਬਸ।
ਹਾਂ ਹਾਂ, ਪੀਤਾ ਜਮਾ।
ਅੱਛਾ,
ਹਾਂ
ਹਾਂ ਹੋ ਤੂੰ ਜਮਾ
ਸੰਗਿਓ ਨਾ,
ਨਾ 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 ਨਾ, ਕਾਹਦੇ ਆਪ ਦਾ ਘਰ
ਸੰਗ ਕਾਹਦੀ ਆ? ਹੋਰ ਘਰ ਬਾਰ ਆਪਣਾ ਠੀਕ ਆ ਸਾਰੇ?
ਦੁਬਾਰੇ ਮੰਗਿਓ ਨਾ। ਹਾਂ ਹਾਂ, ਠੀਕ ਹੈ ਠੀਕ ਹੈ।
ਠੀਕ ਆ, ਵਧੀਆ।
ਹਾਂ, ਤੁਸੀਂ ਦੱਸੋ ਕਿਵੇਂ ਆਉਣੇ ਹੋਏ?
ਆਉਣੇ ਤਾਂ ਬਸ ਇੱਥੇ ਮੈਂ ਸੀ ਜੀ ਦੇਖਣ ਆਈ ਸੀ।
ਹਾਂ ਐਂ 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 ਕਹਿ।
ਆਈ ਲੋਟਾ, ਆਈ ਲੋਟਾ। ਮੈਂ ਸੀ ਦੇਖਣ ਆਈ ਸੀ ਚਾਚੀ ਕੇ,
ਮੈਨੂੰ ਚਾਰ ਦੇ ਮੇਰੇ ਪਿਓ ਦੇ ਸਾਹ।
ਤੇ ਉਹ ਸੀਗੀ ਜਵਾਨ ਮੈਂ ਤੇਰੇ ਵਰਗੀ,
ਹਾਂ ਐਂ ਕਿਵੇਂ ਕਹਿਣਾ ਜਦੋਂ
ਅੱਛਾ, ਬੂਰੀ ਸੀ, ਬੂਰੀ ਸੀ, ਬੂਰੀ।
ਮੰਨ ਹਾਂ ਛੜਾ ਮਾਰਦੀ ਸੀ,
ਬੂਰੀ ਬੂਰੀ ਬੂਰੀ। ਹਾਂ
ਵੇ ਮੈਂ ਐਡੀ ਮਾੜੀ ਤਾਂ ਨਹੀਂ ਚੰਦਰਿਓ।
ਤੇਰੇ ਕੱਪੜਿਆਂ ਵਰਗਾ ਹੀ ਰੰਗ ਸੀ ਉਹਦਾ ਮੈਸ ਦਾ, ਹਨਾ?
ਅੱਛਾ ਅੱਛਾ ਅੱਛਾ
ਹਾਂ ਹਾਂ ਐਂ ਕਹਿ।
ਤਾਂ ਹਨਾ ਚਾਚੀ।
ਅੱਛਾ, ਸੌਦਾ ਹੋਇਆ ਨਹੀਂ ਫਿਰ ਤੁਹਾਡਾ?
ਹਾਂ
ਨਾ ਹੋਇਆ ਨਹੀਂ।
ਅੜਪ ਜੀ ਲੱਗੀ ਜਿਵੇਂ ਤੂੰ।
ਹਾਂ
ਭਾਈ ਦੁੱਧ ਬਾਅਦ ਵੀ ਘਰੇ ਚਾਹੀਦਾਗਾ, ਦੁੱਧ ਬਾਅਦ ਵੀ ਚਾਹੀਦਾ, ਕਾਹਾਂ ਰਿੜਕਣ ਵਾਲੀ ਵੀ ਚਾਹੀਦੀ ਹੈਗੀ।
ਹੋਰ ਫੇਰ ਮੈਂ ਕਿਹਾ ਚੱਲ ਚਾਚੀ
ਹਾਂ ਚਾਹੀਦਾ ਭਾਈ, ਕਰ ਗੱਲ।
ਗੱਲ ਤੋਰਦੇ ਆ ਹੁਣ। ਚਾਚੀ ਫੇਰ ਤੂੰ ਕੰਮ ਛੱਡਤਾ ਕਿ ਕੰਮ ਚੱਲੀ ਜਾਂਦਾ ਹਜੇ?
ਕਿਹੜਾ
ਉਹ ਰਿਸ਼ਤੇ ਰੁਸ਼ਤੇ ਜੇ ਕਰਾਉਂਦੀ ਸੀ।
ਰਿਸ਼ਤੇ ਗੁਰਦਿਆਲ? ਐਂ ਗੱਲ ਹੈ ਵੀ ਮੈਂ ਕਰਾਉਣੀ ਟੌਪ ਤੋਂ ਟੌਪ ਦੇ ਰਿਸ਼ਤੇ, ਚੜ੍ਹਦੇ ਤੋਂ ਚੜ੍ਹਦਾ ਰਿਸ਼ਤਾ ਕਰਾਉਣੀ ਹੈ, ਮਾੜੇ ਤੋਂ ਮਾੜਾ ਰਿਸ਼ਤਾ ਮੈਂ ਕਰਾਉਂਦੀ ਨਹੀਂ।
ਹਾਂ ਤਾਂ ਚੜਦਾ।
ਇੱਕ ਦੋ ਥਾਂ ਗੁਰਦਿਆਲ ਤੇਰੇ ਕੋਲੇ ਹੁਣ ਕੀ ਪੜਦਾ ਹੈ, ਮੈਂ ਰਿਸ਼ਤੇ ਕਰਾ ਦੇ ਸੀ, ਮੈਨੂੰ ਲਾਂਭੇ ਆ ਗਏ ਸੀ।
ਅੱਛਾ ਲਾਂਬੇ ਫਿਰ ਕੋਈ ਹੋਊ ਫਰਕ ਕੋਈ ਕੁੜੀ ਚੋਂ ਨਾ ਜਾਂ ਮੁੰਡੇ ਚ?
ਹਾਂ, ਇੱਕ ਥਾਂ ਤਾਂ ਕੁੜੀ 'ਚ ਫਰਕ ਨਿਕਲਿਆ। ਉਹ ਮੈਂ ਰਿਸ਼ਤਾ ਕਰਾਇਆ ਤੇ ਜੈ ਵੱਡੀ ਦੀ ਉਹਦੀ ਕਿਤੇ ਕਾਂਟ ਹੀ ਸੀ।
ਅੱਛਾ। ਅੱਛਾ, ਪ੍ਰਾਈਵੇਟ ਚੱਲਦੀ ਸੀ।
ਹਾਂ, ਫਿਰ ਵਿਆਹੀ ਵਰੀ ਵੀ ਨਹੀਂ ਹਟੀ।
ਅੱਛਾ।
ਫਿਰ ਉਹ ਫੋਨ ਤੇ ਫੋਨ ਤੇ ਫੋਨ।
ਉਹ
ਫਿਰ ਹੁਣ ਦੱਸ ਵੀ ਮੁੰਡੇ ਵਾਲਿਆਂ ਦਾ ਕੀ ਕਸੂਰ ਹੈਗਾ?
ਹਾਂ, ਫਿਰ ਰੋਡਵੇਜ ਵਾਂਗੂ ਚੱਲਣ ਲੱਗ ਗਈ। ਹਾਂ ਬਸ।
ਹਾਂ, ਹੁਣ ਪੁੱਤ ਮੈਨੂੰ ਕੀ ਪਤਾ, ਮੈਂ ਤਾਂ ਸੌਣ ਦਾ ਰੁਪਈਆ ਬਣ ਕੇ ਉਹਨਾਂ ਦੀ ਝੋਲੀ 'ਚ ਪਾਇਆ ਸੀ। ਵੀ ਮੈਨੂੰ ਕੀ ਪਤਾ ਵੀ ਉੱਤੇ ਝੋਲ ਫਰਾਇਆ ਪਿਆ ਵੀ ਵਿੱਚੋਂ ਭਰਿਆੜ ਨਿਕਲੂਗੀ।
ਹਾਂ। ਓਏ ਐਂ ਕੀ ਪਤਾ ਚਾਚੀ, ਚੱਲਦਾ ਚੱਲਦਾ ਰੁਪਈਆ ਪਤਾ ਨਹੀਂ ਕਦੋਂ ਖੋਟਾ ਹੋ ਜੇ,
ਹਾਂ
ਖੋਟਾ ਹੋ ਜਾਏਗਾ।
ਹੋ ਹੀ ਜਾਂਦੇ ਆ। ਕਿਉਂ ਮਕਾਨ ਦੱਸਿਆ?
ਹਾਂ, ਮੈਂ ਤਾਂ ਪੈਣਾ ਯਾਰ ਮੋਟਰਸਾਈਕਲ।
ਤੂੰ ਸਿੱਧੀ ਕਰਨੀ ਹੈ ਕਿ ਕਿਉਂ ਓਏ? ਕਰ ਗੱਲ ਚਾਚੀ ਨਾਲ।
ਤੂੰ ਹੀ ਆਖ ਜੀ, ਤੂੰ ਹੀ ਕਰ ਲੈ, ਤੇਰੇ ਨਾਲ ਮੋਹ ਕਰਦੀ ਹੈ।
ਮੋਹ ਕਰ ਦੇ, ਉਹ ਜਾਣੂ ਆ ਮੇਰੀ ਤਾਂ।
ਹਾਂ ਨਾ, ਮੈਂ ਤਾਂ ਬੈਠਾ ਹੋਇਆ।
ਚਾਚੀ ਆਇਆ, ਮੁੰਡਾ ਹੋ ਗਿਆ ਭਾਈ ਮੇਰਾ ਗੱਭਰੂ ਹੋਣਾ ਖੁਸ਼।
ਅੱਛਾ ਅੱਛਾ, ਉਹਦਾ ਤਾਂ ਨਿੱਕਾ ਜਿਹਾ ਸੀ ਜਦੋਂ ਵਿਆਹ 'ਚ ਸੀਗਾ ਨਾ, 14ਵੇਂ ਸਾਲ 'ਚ ਸੀ ਉਹਦਾ।
ਹਾਂ ਹਾਂ, ਤੇ ਹੁਣ ਹੋ ਰਿਹਾ ਭਾਈ ਚੋਬਰ।
ਅੱਛਾ, ਲਓ ਗੱਲਾਂ ਨੂੰ ਵੀ 7-8 ਸਾਲ ਹੋ ਗਏ।
ਹਾਂ ਤੇ
ਸੁੱਖਣਾ ਹੋ ਗਿਆ 24 ਸਾਲਾਂ ਦਾ।
24 ਮੈਂ ਉਦੋਂ ਯਾਰ ਗੰਜੀ ਦੇ ਵਿਆਹ ਵਾਲੇ ਕਿੰਨੇ ਚਿਰ ਦਾ ਸੀ ਮਕੰਦ, ਕਾਇ ਵਰਿਆਂ ਦਾ?
ਉਦੋਂ 9 ਸਾਲਾਂ ਦਾ ਸੀ,
9 ਸਾਲਾਂ ਦਾ ਸੀ।
ਅੱਛਾ, ਲੈ ਦੇਣਾ ਨੂੰ ਕੀ ਲੱਗਦਾ ਹੈ?
ਹਾਂ ਉਹ, ਹਾਂ ਉਹਦਾ ਪੁਰਾਣਾ ਦਰਵਾਜ਼ਾ ਢਾਇਆ ਸੀ ਨਾ ਉਹ ਜਦੋਂ ਹੋਇਆ।
23 ਸਾਲਾਂ ਦਾ ਹੋ ਗਿਆ।
ਹਾਂ, 23 ਸਾਲ ਹੋ ਗਏ ਚਾਚੀ ਨੂੰ।
ਅੱਛਾ, ਫਿਰ ਤਾਂ ਜਵਾਨੀ 'ਚ ਪੈਰ ਧਰ ਲਿਆ ਹੁਣ।
ਮੈਂ ਆਖਿਆ ਜਾਵਾਂ ਪੈਰ ਕੀ ਧਰਿਆ, ਹੁਣ ਤਾਂ ਅੱਗ ਹੀ ਮਚਾਈ ਤੁਰਿਆ ਜਾਂਦਾ।
ਆਪ ਧਰ ਲੈ। ਹਾਂ, ਆਸ਼ਕੀ ਮਨ ਚੋਟੀ ਦਾ।
ਐ
ਫਿਰ ਐਂ ਕੀ ਹੁੰਦਾ ਮਾੜਾ ਜਿਹਾ
ਉਹ ਚੁ ਕਰਦਾ।
ਜਵਾਨੀ ਦਾ ਜੋਸ਼ ਹੀ ਇਹੋ ਜਿਹਾ ਹੁੰਦਾ ਹੈਗਾ।
ਹਾਂ, ਹਰੇਕ ਤੇ ਹੀ ਆਉਂਦਾ ਚਾਚੀ ਨੂੰ, ਤੇਰੇ ਤੇ ਦੇਖ ਕਿੰਨਾ ਆਇਆ ਸੀ ਹਨਾ।
ਹਾਂ, ਮੇਰੇ ਤੇ ਤਾਂ ਰੂਪ ਬਹੁਤ ਆਇਆ ਸੀ।
ਹਾਂ, ਇੰਨਾ ਦਾ ਮਤਲਬ ਕਿਸੇ ਤੇ ਆਇਆ ਹੀ ਨਹੀਂ ਹੋਣਾ।
ਨਾ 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 ਨਾ, ਮੇਰੇ ਤੇ ਬਹੁਤ ਰੂਪ ਚੜਿਆ ਸੀ।
ਆ ਲੁੱਚੀਆਂ ਗੱਲਾਂ ਕਿਉਂ ਕਰਦਾ?
ਉਹ ਮੈਂ ਗੱਲ ਤਾਂ ਯਾਰ
ਮੈਨੂੰ ਲੱਗਦਾ ਭਾਂ ਚੋਦਾ ਤੇਰੀ ਇਹਦੇ ਨਾਲ ਗੱਲ ਹੈ।
ਤੂੰ ਮੈਂ ਯਾਰ ਤਾਂ
ਫਿਰ ਐ ਨੇੜੇ ਨੇੜੇ ਪੱਟਾਂ ਤੇ ਹੱਥ ਲਵਾਈ ਜਾਂਦਾ।
ਤੂੰ ਗੱਲ ਕਰ ਲੈ ਫਿਰ, ਤੂੰ ਕਰ ਰਿਹਾ ਤਾਂ ਕਹਿੰਦਾ ਗੱਲ ਕਰ ਲਈ।
ਕਰ ਤੂੰ ਕਰ, ਮੈਨੂੰ ਕੀ ਲੋੜ ਆ ਮੈਂ ਫਿਰ।
ਤੇ ਚਾਚੀ ਉਹਨੂੰ ਦੱਸ ਹੁਣ ਕੋਈ ਕਰਾਵੇਂਗੀ ਕਿਸੇ ਪਾਸਿਓਂ ਕੋਈ ਕਿ ਕਿਵੇਂ ਕਰੇਂਗੀ ਰਿਸ਼ਤਾ?
ਅੱਛਾ, ਰਿਸ਼ਤੇ ਵਾਸਤੇ ਆਏ ਆ ਤੁਸੀਂ?
ਅਰੇ
ਉਹ ਮੈਂ ਆਖਿਆ ਨਾਲੇ ਮੈਂ ਲਿਆਵਾਂਗੇ, ਨਾਲੇ ਚਾਚੀ ਕੋਲੇ ਜਾਵਾਂਗੇ, ਦੋਨੇ ਕੰਮ ਕਰਿਆਵਾਂਗੇ।
ਅੱਛਾ ਅੱਛਾ ਅੱਛਾ।
ਊਂ ਤਾਂ ਨਹੀਂ ਆਇਆ ਸੀ ਸਪੈਸ਼ਲ ਤਾਂ ਹਨਾ।
ਮੁੰਡਾ ਤਾਂ ਸਿਆਣਾ ਹੈ, ਸਾਰੀਆਂ ਗੱਲਾਂ ਦਾ
ਤੂੰ ਦੱਸ ਦੇ।
ਤੇ ਗੁਰਦਿਆਲ ਕੱਦ ਕਾਠ ਆਪਦੀ ਮਾਂ ਤੇ ਗਿਆ ਕਿ ਤੇਰੇ ਤੇ ਆ ਮੁੰਡੇ ਦਾ?
ਮੁੰਡਾ।
ਕੱਦ ਕਾਠ ਜਦੋਂ ਮੇਰਾ ਮੁੰਡਾ ਮੇਰੇ ਤੇ ਜਾਊ।
ਹਾਂ। ਅੱਛਾ, ਤੇਰੇ ਤੇ ਹੀ ਜਾਊਗਾ। ਫਿਰ ਤਾਂ
ਹਾਂ, ਮੈਂ ਇੱਥੋਂ ਮੈਂ ਲਿਆ ਹੋਊ ਹੈ ਸੋਹਣਾ ਲੱਗਦਾ ਤੂੰ ਤੇਰੇ ਤੇ।
ਮੇਰੇ ਤੇ ਕੱਦ ਮੰਨ। ਕੱਦ ਤਾਂ ਫਿਰ ਲੰਮਾ ਹੀ ਆਉਂਦਾ, ਦੋ ਗਿੱਠਾਂ ਉੱਚਾ ਤੇ।
ਚਾਚੀ ਮੈਂ ਤਾਂ ਬਸ ਦੋ ਕੁ ਗਿੱਠਾਂ ਉੱਚਾ ਮੈਂ ਨਿੰਮਦਾ ਤੋਂ।
ਆ ਖੂਨ ਤਾਂ ਖੂਨ ਹੀ ਹੁੰਦਾ, ਚਾਚੇ ਤਾਇਆਂ ਦੇ ਜਾਂ ਦਾਦੇ ਦੇ ਜਾ ਵੜਦਾ ਆਪਾਂ ਕਹਿੰਦੇ।
ਹਾਂ,
ਹਾਂ ਹਾਂ
ਹਾਂ ਹਾਂ ਹਾਂ ਹਾਂ
ਚਾਚੇ ਤੇ ਗਿਆ, ਚਾਚੇ ਤੇ
ਹਾਂ, ਪੀੜ੍ਹੀ ਚ ਹੁੰਦਾ ਹੀ ਆ ਭਾਈ।
ਹਾਂ ਹਾਂ। ਤੇ ਕੋਈ ਦੋ ਜਮਾਤਾਂ ਪੜਿਆ ਮੁੰਡਾ?
ਲੰਮਾ।
ਹੈਂ?
ਦੋ ਜਮਾਤਾਂ ਪੜਿਆ ਮੁੰਡਾ ਕੋਈ?
ਮੈਂ ਕਿਹਾ ਦੋ ਦੀ ਥਾਂ ਚਾਰ ਪੜਿਆ, ਤੇਰੇ ਵਾਂਗ ਕੰਨ ਕੁਤਰਦਾ।
ਅੱਛਾ ਅੱਛਾ।
ਪਲੱਸ 2 ਫੇਲ ਹੈ ਕਿ ਪਲੱਸ 2 ਚ ਫੇਲ ਹੋ ਗਿਆ ਕਹਿ ਦੇ।
ਹੈਂ? ਫੇਲ ਕਿਉਂ ਭਾਈ? ਉਹਨੇ ਨਾ ਚਾਚੀ ਆ 12ਵੀਂ ਜਮਾਤ ਹੁੰਦੀ ਆ ਜਿਹੜੀ,
ਹੂੰ। ਅੱਛਾ।
ਪਲੱਸ 2, ਪਲੱਸ 2।
ਉਹ ਕੇਰਾਂ ਤਾਂ ਉਹਨੇ ਕਰ ਲਈ ਦੁਬਾਰੇ।
ਹੂੰ।
ਉਹ ਕਹਿੰਦਾ ਮੈਂ ਦੁਬਾਰੇ ਫੇਰ ਕਰੂੰਗਾ, ਤਿੰਨ ਵਾਰੀ ਚ ਉਹਨੇ ਕਰੀ ਭਾਈ।
ਹਾਂ, ਦੁਬਾਰਾ। ਹਾਂ, ਵੱਡੀ ਡਿਪਲੋਮਾ ਚ ਆ ਗਿਆ।
ਹਨ ਹਾਂ,
ਮੇਰੇ ਸਿੱਧਾ ਨਹੀਂ ਆਦੇ ਵੀ ਮੇਰੇ ਪਿਓ ਦਾ ਸਾਲਾ ਫੇਲ ਹੋਇਆ।
ਤਿੰਨ ਵਾਰੀ ਕਰ ਗਿਆ ਭਾਈ ਉਹ, ਕਹਿੰਦਾ ਮੈਂ ਸਮਾਰ ਕੇ ਪੜੂੰਗਾ ਹੁਣ।
ਹਾਂ,
ਅੱਛਾ, ਹੁਣ ਫਿਰ ਤੁਸੀਂ ਰਿਸ਼ਤੇ ਵਾਸਤੇ ਆਏ ਹੈਗੇ?
ਅਸੀਂ ਆਖਿਆ ਚੱਲ ਆਪਦਾ ਖਿੜਕੀ ਲਾਉਂਦਾ ਹੋ ਜੂ ਗੇਟ ਦੀ,
ਹਾਂ, ਰਿਸ਼ਤੇ ਵਾਸਤੇ ਆਏ ਆ।
ਹਾਂ, ਓਹੋ, ਚਲੋ ਰੋਟੀ ਪੱਕਦੀ ਹੋ ਜੂ।
ਤਾਂ ਕਰਕੇ।
ਰੋਟੀ ਪੱਕ
ਰੋਟੀ ਰੋਟੀ, ਹਾਂ।
ਹਾਂ,
ਨਾਲੇ ਚਾਚੀ ਕੇ ਪੀੜ੍ਹੀ ਅੱਗੇ ਵੱਧ ਜਾਂਦੀ ਹੈ ਰਿਸ਼ਤੇ ਨਾਲ।
ਹਾਂਜੀ।
ਪੁੱਤ, ਟਾਈਮ ਸਿਰ ਹੀ ਕਹਿੰਦੇ ਹੁੰਦੇ ਆ, ਨੱਥ ਪਾਈ ਚੰਗੀ ਹੁੰਦੀ ਹੈਗੀ।
ਹਾਂ ਹਾਂ, ਕਲ ਜੁਗਾ।
ਕਲਯੁਗ ਹੈ, ਮੁੜ ਕੇ ਮੁੰਡਾ ਹੱਥੋਂ ਨਿਕਲ ਜੂਗਾ।
ਸਾਰੀ ਗੱਲ ਹੈ।
ਹਾਂ, ਜੇ ਆਪਾਂ ਨਾ ਬੈਠ ਕੇ ਨੱਥ ਪਾਵਾਂਗੇ, ਹਾਲੀ ਨਾ ਕੱਢਾਂਗੇ, ਫੇਰ ਨਹੀਂ।
ਹਾਂ, ਫੇਰ ਵੇਲੇ ਨੂੰ ਪਛਤਾਓਗੇ।
ਹਾਂ
ਫੇਰ ਤਾਂ ਉਹ ਬੈਠ ਕੇ ਮੰਗੂ ਪੰਗਾ 'ਚ ਜਾਂ ਖਾਲਾਂ 'ਚ ਹੀ ਡਿੱਗੂਗਾ।
ਹਾਂ ਹੋ।
ਹਾਂ,
ਅੱਛਾ, ਕੀ ਕਹਿੰਦੀ ਹੈ?
ਤੇ ਤੁਹਾਡੀ ਮੰਗ ਮੰਗਾਈ ਕੀ ਹੈ?
ਪਹਿਲਾਂ ਇਹ ਪੁੱਛ ਲੈ।
ਮੰਗ ਮੰਗਾਈ ਚਾਚੀ, ਮੁੰਡਾ ਤਾਂ ਕਹਿੰਦਾ ਸੀ ਵੱਡੀ ਗੱਡੀ ਲਾਉ।
ਹਾਂ।
ਗੱਡੀ ਕਾਹਨੂੰ ਯਾਰ?
ਦਾਬ ਦਾਬ ਫੇਰ ਹੀ ਘਟੂਗੀ।
ਸਕੂਟਰ ਕਹਿ।
ਤੋ ਸਾਲਾ ਸਕੂਟਰ ਦਾ।
ਤਾਂ ਗੱਡੀ ਕਹਿ ਫਿਰ।
ਚਾਚੀ ਉਹ ਕਹਿੰਦੇ ਮੈਂ ਗੱਡੀ ਲਾਉਂ ਭਾਈ ਵੱਡੀ।
ਪੁੱਤ, ਮੈਂ ਗੱਡੀ ਵੀ ਦਵਾ ਦੂੰਗੀ, ਹੁਣ ਨਵੀਂ ਨਵੇਲੀ ਬੱਸਾਂ 'ਚ ਧੱਕੇ ਥੋੜੇ ਖਾਊਗੀ।
ਅੱਛਾ।